ਪੰਜਾਬ ਸਿਰ ਚੜ੍ਹੇ ਕਰਜ਼ੇ ਦਾ ਸਮੇਂ-ਸਮੇਂ ਤੇ ਆਉਂਦੀਆਂ ਸਰਕਾਰਾਂ ਨੇ ਕੋਈ ਸਮਾਧਾਨ ਨਹੀਂ ਕੀਤਾ। ਹਰ ਵਾਰ ਸਰਕਾਰ ਬਦਲੇ ਤੋਂ ਬਾਅਦ ਕਰਜ਼ਾ ਪੰਜਾਬ ਸਿਰ ਚੜ੍ਹਦਾ ਹੀ ਗਿਆ। ਜਦੋਂ ਹੁਣ ਮੌਜੂਦਾ ਆਪ ਸਰਕਾਰ ਦੋ ਹਜ਼ਾਰ ਬਾਈ ਵਿੱਚ ਆਈ ਤਾਂ ਉਸ ਨੂੰ ਦੋ ਲੱਖ ਤਿਰਾਸੀ ਹਜ਼ਾਰ ਕਰੋੜ ਦਾ ਕਰਜ਼ਾ ਵਿਰਾਸਤ ਵਿੱਚ ਮਿਲਿਆ, ਜਿਹੜਾ ਉਹਨੇ ਆਪਣੇ ਤਿੰਨ ਸਾਲਾਂ ਦੇ ਦੌਰਾਨ ਇੱਕ ਲੱਖ ਬੱਤੀ ਹਜ਼ਾਰ ਕਰੋੜ ਰੁਪਈਆ ਹੋਰ ਕਰਜ਼ਾ ਚੜ੍ਹਾ ਦਿੱਤਾ ਅਤੇ ਦੋ ਹਜ਼ਾਰ ਪੱਚੀ ਛੱਬੀ ਦੇ ਵਿੱਤੀ ਸਾਲ ਦੇ ਅੰਤ ਤੱਕ ਇਹ ਕਰਜ਼ਾ ਚਾਰ ਲੱਖ ਸਤਾਰਾਂ ਹਜ਼ਾਰ ਕਰੋੜ ਨੂੰ ਛੂਹ ਜਾਊਗਾ। ਇਸ ਕਰਕੇ ਚਿੰਤਾ ਵਾਲੀ ਹਾਲਤ ਬਣੀ ਹੋਈ ਆ। ਸਰਕਾਰਾਂ ਲੋਕਾਂ ਦੀਆਂ ਆਸਾਂ ਪੂਰੀਆਂ ਨਹੀਂ ਕਰ ਸਕਦੀਆਂ, ਆਸਾਂ 'ਤੇ ਪੂਰੀਆਂ ਨਹੀਂ ਉਤਰਦੀਆਂ, ਇਸ ਲਈ ਲੋਕਾਂ ਨੂੰ ਚੋਗਾ ਪਾਉਣਾ ਸ਼ੁਰੂ ਕਰ ਦਿੰਦੀਆਂ ਨੇ ਅਤੇ ਲੋਕਾਂ ਦੀ ਆਮਦਨ ਵਧਾਉਣ ਦੀ ਥਾਂ 'ਤੇ ਸਰਕਾਰਾਂ ਆਪਦੇ 'ਤੇ ਨਿਰਭਰਤਾ ਵਧਾਉਂਦੀਆਂ ਨੇ ਤਾਂ ਕਿ ਵੀ ਸਰਕਾਰ ਦੀ ਦਇਆ 'ਤੇ ਲੋਕ ਰਹਿਣ। ਇਹਨੂੰ ਜਿਹਨੂੰ ਅਸੀਂ ਮੁਫਤ ਦੀਆਂ ਰਿਉੜੀਆਂ ਕਹਿੰਦੇ ਹਾਂ। ਬਿਨਾਂ ਵਿਸ਼ਲੇਸ਼ਣ ਕੀਤੇ ਤੋਂ ਮਾਫੀਆਂ ਦੇਣੀਆਂ, ਉਸ ਨਾਲ ਜੋ ਲੋੜਵੰਦਾਂ ਨੂੰ ਪੈਸਾ ਜਾਣ ਦੀ ਥਾਂ 'ਤੇ ਗੈਰ ਲੋੜਵੰਦਾਂ ਨੂੰ ਚਲਿਆ ਜਾਂਦਾ ਕਈ ਵਾਰ, ਜਿਵੇਂ ਬੱਸਾਂ ਦਾ ਕਿਰਾਇਆ ਫਰੀ ਕਰਨਾ ਸਭ ਲਈ, ਬਿਜਲੀ ਮਾਫ ਕਰਨੀ, ਇਸ ਤਰ੍ਹਾਂ ਦੇ ਜੋ ਸਰਕਾਰ ਮਤਲਬ ਮਾਫੀਆਂ ਦਿੰਦੀ ਆ। ਇਹ ਫਿਰ ਜੋ ਮਤਲਬ ਕਰਜ਼ਾ ਪੰਜਾਬ ਸਿਰ ਚੜ੍ਹ ਗਿਆ, ਜਿਹੜਾ ਹੁਣ ਇਉਂ ਲੱਗਦਾ ਵੀ ਲਹਿ ਨਹੀਂ ਸਕਦਾ, ਉਹਦੇ ਲਈ ਕੀ ਕੋਸ਼ਿਸ਼ਾਂ ਕੀਤੀਆਂ ਜਾਣ ਵੀ ਕਰਜ਼ਾ ਘਟੇ। ਇਹਦੇ ਲਈ ਕਹਿ ਸਕਦੇ ਹਾਂ ਆਪਾਂ ਉਦਯੋਗ ਕੇਂਦਰ ਆ ਜੋ ਚੱਲ ਰਹੇ ਲੁਧਿਆਣਾ 'ਚ, ਜਲੰਧਰ, ਗੋਬਿੰਦਗੜ੍ਹ ਹੈ, ਬਟਾਲਾ ਹੈ, ਉੱਥੇ ਉਸ ਨੂੰ ਵਿਕਸਿਤ ਕੀਤਾ ਜਾਵੇ। ਖੇਤੀਬਾੜੀ ਨੂੰ ਆਧੁ ਆਧੁਨਿਕ ਢੰਗਾਂ ਨਾਲ ਕਰਨਾ ਚਾਹੀਦਾ। ਕਿਸਾਨ ਜਥੇਬੰਦੀਆਂ ਨਾਲ ਬੈਠ ਕੇ ਗੱਲਬਾਤ ਕਰਨੀ ਪਊਗੀ। ਗੁਆਂਢੀ ਦੇਸ਼ਾਂ ਨਾਲ ਵਪਾਰਕ ਸੰਬੰਧ ਵਧਾਉਣੇ ਚਾਹੀਦੇ ਆ, ਖਾਸ ਕਰਕੇ ਪਾਕਿਸਤਾਨ ਨਾਲ ਜੇ ਬਾਰਡਰ ਖੋਲ੍ਹ ਦਿੱਤਾ ਜਾਵੇ ਤਾਂ ਉੱਧਰ ਇੱਧਰਲੀਆਂ ਵਸਤੂਆਂ ਉੱਧਰ ਜਾ ਕੇ ਵਿਕਣ ਤਾਂ ਆਰਥਿਕਤਾ ਨੂੰ ਲਾਭ ਹੋ ਸਕਦਾ। ਲੋਕਾਂ ਦੀ ਖਰੀਦ ਸ਼ਕਤੀ ਵਧ ਵਧਾਉਣ ਲਈ ਉਪਰਾਲੇ ਕਰਨੇ ਪੈਣਗੇ। ਟਰੇਡ ਯੂਨੀਅਨ ਮਾਹਰਾਂ ਦਾ ਕਹਿਣਾ ਹੈ ਕਿ ਘੱਟੋ ਘੱਟ ਉਜਰਤ ਜਾਂ ਤਨਖਾਹ ਪੈਂਤੀ ਹਜ਼ਾਰ ਰੁਪਏ ਚਾਹੀਦੀ ਆ, ਕਿਉਂਕਿ ਗੁਣਵੱਤਾ ਵਾਲੀ ਖੁਰਾਕ ਦੇ ਲਈ ਜੇ ਮਤਲਬ ਦੋ ਸੌ ਰੁਪਇਆ ਇੱਕ ਵਿਅਕਤੀ ਲਈ ਚਾਹੀਦਾ ਖਾਣ ਪੀਣ ਦੇ ਲਈ ਮਹਿੰਗਾਈ ਦੇ ਯੁੱਗ ਦੇ ਵਿੱਚ, ਤਾਂ ਇਸ ਕਰਕੇ ਚਾਰ ਪੰਜ ਦੇ ਜੋ ਪਰਿਵਾਰ ਹੈ ਚਾਰ ਪੰਜ ਜੀਆਂ ਦਾ, ਉਹਦੇ ਲਈ ਨੌ ਸੌ ਰੁਪਈਆ ਲੱਗੂਗਾ। ਨੌ ਸੌ ਤਾਂ ਸਤਾਈ ਹਜ਼ਾਰ ਰੁਪਈਆ ਬਣ ਗਿਆ ਅਤੇ ਅੱਜ ਕੱਲ੍ਹ ਪੰਜਾਬ ਦੇ ਵਿੱਚ ਘੱਟੋ ਘੱਟ ਵੇਤਨ ਕਿੰਨੀ ਆ? ਦਸ ਹਜ਼ਾਰ ਨੌ ਸੌ ਛਿਆਨਵੇਂ ਰੁਪਈਏ ਹੈ। ਇਸ ਕਰਕੇ ਇਹ ਘੱਟੋ ਘੱਟ ਉਜਰਤਾਂ ਵਧਾਉਣੀਆਂ ਪੈਣਗੀਆਂ। ਜੇਕਰ ਸਰਕਾਰ ਤੋਂ ਟੈਕਸ ਮਾਲੀਏ ਵਿੱਚੋਂ ਇੱਕ ਵਾਜਬ ਹਿੱਸਾ ਅਤੇ ਮਾਲੀਏ ਦੇ ਨਵੇਂ ਸਰੋਤਾਂ 'ਚੋਂ ਵੀ ਹਿੱਸਾ ਮੰਗਿਆ ਜਾਣਾ ਚਾਹੀਦਾ। ਜੋ ਕੇਂਦਰ ਸਰਕਾਰ ਤੋਂ ਟੈਕਸ ਮਾਲੀਆ ਹੈ ਜੋ, ਉਹਦੇ ਵਿੱਚੋਂ ਆਪਦਾ ਵਾਜਬ ਹਿੱਸਾ ਮੰਗੋ ਅਤੇ ਜਿਹੜੇ ਨਵੇਂ ਸਰੋਤ ਪੈਦਾ ਹੋ ਰਹੇ ਆ ਸੈਂਟਰ ਕੋਲੇ, ਉਹਦੇ ਵਿੱਚੋਂ ਵੀ ਮਜ਼ਬੂਤੀ ਨਾਲ ਆਪਦਾ ਹਿੱਸਾ ਰੱਖਣਾ ਮੰਗਣਾ ਚਾਹੀਦਾ। ਪੰਜਾਬ ਸਰਕਾਰ ਨੂੰ ਚ ਚੁਣਾਵੀ ਸੁਗਾਤਾਂ ਅਤੇ ਸਬਸਿਡੀਆਂ ਨੂੰ ਤਰਕਸੰਗਤ ਬਣਾਉਣ ਲਈ ਅਤੇ ਨਵੇਂ ਮਾਲੀ ਸਰੋਤ ਪੈਦਾ ਕਰਨ ਦੇ ਲਈ ਉਹਦੇ ਲਈ ਕੀ ਰਾਹ ਤਲਾਸ਼ੇ ਜਾਣ, ਉਹਦੇ ਲਈ ਇੱਕ ਕਮਿਸ਼ਨ ਬਣਾਉਣਾ ਚਾਹੀਦਾ। ਜਿੱਥੇ ਮੂਲਧਨ ਨਾਲੋਂ ਵਿਆਜ ਵੱਧ ਦਿੱਤਾ ਗਿਆ ਹੈ, ਉੱਥੇ ਮਤਲਬ ਉਸ ਕਰਜ਼ ਨੂੰ ਵਿਆਜ ਮੁਕਤ ਕਰਨ ਦੇ ਲਈ ਆਪਣਾ ਕੇਸ ਮਜ਼ਬੂਤੀ ਦੇ ਨਾਲ ਰੱਖਣਾ ਚਾਹੀਦਾ। ਬਦਲਵੀਂ ਆਰਥਿਕ ਨੀਤੀ ਲਿਆਉਣੀ ਪਊਗੀ। ਮਜ਼ਦੂਰਾਂ, ਮੁਲਾਜ਼ਮਾਂ, ਕਿਸਾਨਾਂ, ਵਿਦਿਆਰਥੀਆਂ ਨੂੰ ਸਰਕਾਰ 'ਤੇ ਦਬਾਅ ਬਣ ਬਣਾਉਣਾ ਪਊਗਾ। ਰਾਜਨੀਤਿਕ ਤੌਰ 'ਤੇ ਅਗਾਂਹਵਧੂ ਸ਼ਕਤੀਆਂ ਨੂੰ ਆਵਾਜ਼ ਬੁਲੰਦ ਕਰਨੀ ਪਊ, ਬਦਲਵਾਂ ਬਜਟ ਪੇਸ਼ ਕਰਨਾ ਪਊ, ਫਿਰ ਹੀ ਇਹ ਮਤਲਬ ਪੰਜਾਬ ਦੀ ਜੋ ਆਰਥਿਕ ਸਥਿਤੀ ਹੈ, ਉਸ ਨੂੰ ਲੀਹ 'ਤੇ ਲਿਆਂਦਾ ਜਾ ਸਕਦਾ ਹੈ। Thanks for watching.